ਬੇਸਿਕਲੀ ਅੱਜ ਪੂਰੇ ਉੱਤਰ ਭਾਰਤ ਦੇ ਅੰਦਰ ਤੇ ਖਾਸ ਕਰਕੇ ਪੰਜਾਬ ਦੇ ਸੱਭਿਆਚਾਰ ਦੇ ਅੰਦਰ ਜਿਹੜਾ Lohri ਦਾ ਤਿਉਹਾਰ ਹੈ, ਇਹ ਬਹੁਤ ਵੱਡੀ ਪੱਧਰ ਤੇ ਲੋਕ ਮਨਾਉਂਦੇ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਸਰਕਾਰ ਬਣਨ ਤੋਂ ਬਾਅਦ ਬਹੁਤ ਹੀ ਵੱਡੇ ਇਤਿਹਾਸਕ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੀ ਸਰਕਾਰ ਨੇ ਲੋਕਾਂ ਦੇ ਪੱਖ 'ਚ ਕੀਤੇ ਆ। ਤੇ ਇਹ ਜਿਹੜਾ ਗੁੱਡ ਗਵਰਨੈਂਸ ਦਾ ਕਾਫਲਾ ਆ, ਇਹ ਇਨ ਫਿਊਚਰ ਵੀ, ਭਵਿੱਖ ਦੇ ਅੰਦਰ ਵੀ ਪੰਜਾਬ ਦੇ ਵਿੱਚ ਜਾਰੀ ਰਹੇਗਾ, ਚਾਹੇ ਉਹ ਸੁਗਾਤਾਂ ਦੇ ਰੂਪ 'ਚ ਹੋਵੇ, ਯੋਜਨਾਵਾਂ ਦੇ ਰੂਪ 'ਚ ਹੋਵੇ, ਰੁਜ਼ਗਾਰ ਦੇ ਰੂਪ 'ਚ ਹੋਵੇ, ਹੈਲਥ ਔਰ ਐਜੂਕੇਸ਼ਨ ਦੇ ਰੂਪ 'ਚ ਹੋਵੇ। ਸੋ ਇਹਦੇ ਵਿੱਚ ਹੋਰ ਵੀ ਕੋਈ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਦੇ ਆਰਥਿਕ ਪੱਧਰ ਨੂੰ ਉੱਪਰ ਚੁੱਕਣ ਦੇ ਲਈ ਵੱਡੇ ਫੈਸਲੇ ਦੇਖਣ ਤੇ ਸੁਣਨ ਨੂੰ ਮਿਲ ਸਕਦੇ ਆ। ਪਰ ਕਿਉਂਕਿ ਅੱਜ Lohri ਆ, ਜਿਵੇਂ ਮੈਂ ਜ਼ਿਕਰ ਕੀਤਾ, ਅੱਜ ਮੈਂ ਆਪਣੇ ਪਿਆਰਾ ਹਲਕਾ ਮੇਰਾ ਭੋਆ, ਜਿਸ ਹਲਕੇ ਦੇ ਲੋਕਾਂ ਨੇ ਮੈਨੂੰ ਬਹੁਤ ਵੱਡੀ ਤਾਕਤ ਬਖਸ਼ੀ, ਪਿਆਰ ਦਿੱਤਾ, ਤੇ ਅੱਜ ਉਹਨਾਂ ਮੈਂ ਆਪਣੇ ਵਰਕਰਾਂ ਦੇ ਵਿੱਚ ਜਿਨ੍ਹਾਂ ਨੇ ਦਿਨ ਰਾਤ ਜ਼ਬਰ ਝੱਲਿਆ, ਮਿਹਨਤ ਕੀਤੀ ਔਰ ਮੈਂ ਸਮਝਦਾ ਵੀ ਵੱਡੇ ਉਸ ਸਰਮਾਏ ਨਾਲ ਟੱਕਰ ਲੈ ਕੇ ਜਿੱਥੇ ਪੰਜਾਬ ਦੇ ਵਿੱਚ ਸਰਕਾਰ ਬਣੀ, ਉੱਥੇ ਮੇਰੇ ਹਲਕੇ ਦੇ ਵਿੱਚੋਂ ਵੀ ਮੈਨੂੰ ਜਿਤਾ ਕੇ ਵੱਡਾ ਪਿਆਰ, ਹੌਸਲਾ ਮੈਨੂੰ ਦਿੱਤਾ। ਸੋ ਅੱਜ ਮੈਂ Lohri ਆਪਣੇ ਲੋਕਾਂ 'ਚ ਮਨਾ ਰਿਹਾ। ਸੋ ਮੈਂ ਕਹਿ ਸਕਦਾ, ਇੱਧਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ, ਜਿਹੜਾ ਸਾਡਾ Lohri ਦਾ ਨਾਅਰਾ ਆ। ਸੋ ਅੱਜ ਅਸੀਂ ਜਿਹੜਾ ਰਾਜਨੀਤਿਕ ਦਲਿੱਦਰ ਪੰਜਾਬ ਦੀ ਇਸ ਸਰਜ਼ਮੀਨ ਦੇ ਉੱਤੇ ਲੰਬਾ ਸਮਾਂ ਦੇਖਣ ਨੂੰ ਮਿਲਿਆ, ਜਿਹਨੂੰ ਲੋਕਾਂ ਨੇ ਚੁੱਲ੍ਹੇ ਪਾਇਆ ਦਲਿੱਦਰ ਨੂੰ, ਤੇ ਉਹ ਅੱਜ Lohri ਆ। ਮੇਰੇ ਵੱਲੋਂ ਸਮੁੱਚੇ ਹਲਕਾ ਵਾਸੀਆਂ ਨੂੰ, ਪਠਾਨਕੋਟ ਵਾਸੀਆਂ ਨੂੰ ਤੇ ਸਮੁੱਚੇ ਪੰਜਾਬੀਆਂ ਨੂੰ Lohri ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਖਾਸ ਕਰਕੇ ਤੁਹਾਨੂੰ ਵੀ, ਜਿਹੜੇ ਮੇਰੇ ਪੱਤਰਕਾਰ ਦੋਸਤ ਭੈਣ ਭਰਾ ਆਏ ਆ, ਪ੍ਰਿੰਟ ਮੀਡੀਆ ਵਾਲੇ, ਇਲੈਕਟ੍ਰੋਨਿਕ ਮੀਡੀਆ ਵਾਲੇ, ਤੁਹਾਨੂੰ ਵੀ, ਤੁਹਾਡੇ ਪਰਿਵਾਰਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ। ਔਰ ਆਉਣ ਵਾਲਾ ਸਮਾਂ Lohri ਸਾਡੀ ਔਰ ਤੁਹਾਡੀ ਜ਼ਿੰਦਗੀ 'ਚ ਫਿਰ ਦੁਬਾਰਾ ਆਵੇ, ਇਹ ਮੈਂ ਆਸ ਤੇ ਉਮੀਦ ਕਰਦਾ। ਤੇ ਨਾਲ ਇਹ ਮੈਂ ਕਹਿ ਸਕਦਾ ਕਿ ਅੱਜ ਅਸੀਂ ਬਹੁਤ ਹੀ ਇੱਕ ਸਿੰਪਲ ਢੰਗ ਦੇ ਨਾਲ ਇੱਥੇ Lohri ਨੂੰ ਸੈਲੀਬ੍ਰੇਟ ਕੀਤਾ, ਜੋ ਸਾਡਾ ਸੱਭਿਆਚਾਰਕ ਸਾਡਾ ਪਿਛੋਕੜ ਹੈਗਾ ਆ Lohri ਦੇ ਉੱਤੇ ਦੁੱਲੇ ਭੱਟੀ ਦੀਆਂ ਕਥਾਵਾਂ, ਜਿਹਨੇ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਬਹੁਤ ਵੱਡੀ ਭੂਮਿਕਾ ਅਦਾ ਕੀਤੀ, ਤੇ ਅੱਜ ਉਹਦਾ ਵੀ Lohri ਨਾਲ ਪੱਖ ਜੁੜਦਾ ਹੈਗਾ ਆ। ਸੋ ਇਹ ਮੇਨ ਅੱਜ ਜਿਹੜਾ ਚੱਲ ਰਿਹਾ। ਸੋ ਸਭ ਨੂੰ ਜੀ ਆਇਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਔਰ ਮਾਨਯੋਗ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਔਰ ਮੇਰੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਮੁੱਚੇ ਲੋਕਾਂ ਨੂੰ Lohri ਦੀਆਂ ਬਹੁਤ ਬਹੁਤ ਮੁਬਾਰਕਾਂ।